ਲਓ ਵੀ ਚੱਕੋ ਮਿੱਤਰੋ, ਜਿਹੜੀ ਆਪਾਂ ਰਾਤ ਨੂੰ ਵੀਡੀਓ ਪਾਈ ਸੀ ਵੀ ਬੱਕਰੀ ਦੇ ਮੁੱਲ ਦਾ ਵਛੇਰਾ, ਆ ਲਓ ਵੀਡੀਓ ਉਹਦੀ ਪ੍ਰੋਪਰ ਪਾਤੀ, ਚੱਜ ਨਾਲ ਦੇਖ ਲਓ। ਉੱਦਾਂ ਰਾਤ ਨੂੰ ਤਾਂ ਚੱਜ ਨਾਲ ਦਰਸ਼ਨ ਨਹੀਂ ਹੋਏ ਸੀ ਨਾ, ਤੇ ਵਛੇਰਾ ਚੈੱਕ ਕਰ ਲਓ, ਨੀਲਾ ਵਛੇਰਾ। ਸਾਰੀ ਡਿਟੇਲ ਦਵਾਂ ਕਿੰਨੇ ਟਾਈਮ ਦਾ, ਕੀ ਉਮਰ ਆ ਤੇ ਰੇਂਜ ਦਾ ਆਈਡੀਆ ਦਾ ਦੇਤਾ, ਪਰ ਬਣਤਰਾਂ ਬਹੁਤ ਚੰਗੀਆਂ ਯਾਰ, ਰੱਬ ਨੇ ਰੰਗ ਹੀ ਨੀਲਾ ਦੇਤਾ। ਜੇ ਨੁਕਰਾ ਨਾਗਰਾ ਹੁੰਦਾ ਨਾ, ਘੋੜਾ ਬਣਨ ਵਾਲਾ, ਸਾਹਣ ਬਣਨ ਵਾਲੇ ਰਿਕਾਰਡ ਤੋੜ ਦਿੰਦਾ, ਕਿਉਂਕਿ ਬਾਡਾ ਬੂਡਾ ਬਹੁਤ ਖੁੱਲੇ ਦਾ। ਤੁਸੀਂ ਹੱਡ ਪੈਰ ਆਪ ਹੀ ਦੇਖ ਲਓ, ਲਿੱਸਾ ਜ਼ਰੂਰ ਆ ਪਰ ਹੱਡ ਪੈਰ ਬਾਹਲੇ ਖੁੱਲੇ ਦਾ। ਪਹਿਲਾਂ ਤਾਂ ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦੋਸਤੋ ਥੋੜੇ ਜਿਹੇ ਮੁੱਲ ਦਾ, ਜਮਾਂ ਹੀ ਥੋੜੇ ਜਿਹੇ ਭਾਅ ਦਾ ਵਛੇਰਾ ਲਿਆਂਦਾ ਆਪਾਂ। ਕਾਫੀ ਭਰਾਵਾਂ ਦੇ ਫੋਨ ਆਉਂਦੇ, ਬਾਈ ਅਸੀਂ ਸਵਾਰੀ ਵਾਸਤੇ ਘੋੜਾ ਪਾਲਣਾ ਜਾਂ ਅਸੀਂ ਮਹਾਰਾਜ ਦੇ ਚੜਾਉਣਾ, ਕਿਸੇ ਦੀ ਸਰਧਾ ਹੁੰਦੀ, ਕਿਸੇ ਨੇ ਗੁਰਦੁਆਰਾ ਸਾਹਿਬ, ਕਿਸੇ ਨੇ ਕੋਈ ਟੂਰਨਾਮੈਂਟਾਂ ਤੇ ਦੇਣਾ, ਕਿਸੇ ਨੇ ਵੀ ਪੈਸੇ ਥੋੜੇ ਲਾਉਣੇ ਤੇ ਟਾਈਮ ਤੇ ਨਹੀਂ ਮਿਲਦਾ ਵਛੇਰਾ। ਤਾਂ ਮਿੱਤਰੋ ਅੱਜ ਇੱਕ ਵਛੇਰਾ ਲੱਭ ਕੇ ਲਿਆਏ ਜਿਹਦੀ ਕੁਆਲਿਟੀ ਵੀ ਚੰਗੀ ਆ, ਬਾਡੇ ਬੂਡੇ ਦਾ ਵੀ ਚੰਗਾ ਤੇ ਪਰ ਰੇਟ ਬਹੁਤ ਜਾਇਜ਼ ਆ। ਸਾਰੀ ਡਿਟੇਲ ਦਵਾਂਗੇ ਵਛੇਰੇ ਦੀ, ਕਿੰਨੀ ਉਮਰ ਆ, ਕੀ ਖਾਨਦਾਨ ਆ, ਤੇ ਬਸ ਤੁਸੀਂ ਵੀਡੀਓ ਪੂਰੀ ਦੇਖ ਲਓ। ਜੇ ਵੀਡੀਓ ਪਸੰਦ ਆਈ ਤਾਂ ਉਹਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਉਹ ਭਰਾਵਾਂ ਤਾਈਂ ਪਹੁੰਚੇ ਜਿਹਨੂੰ ਇਦਾਂ ਦਾ ਵਛੇਰਾ ਚਾਹੀਦਾ ਹੋਵੇ। ਤੇ ਬਾਕੀ ਸਾਰੀ ਡਿਟੇਲ ਆਪਾਂ ਵੀਡੀਓ 'ਚ ਦਿੰਦੇ ਹਾਂ। ਚੈਨਲ ਸਬਸਕ੍ਰਾਈਬ ਕਰ ਲਓ, ਚੈ ਆਪਣੇ ਚੈਨਲ ਉੱਤੇ ਤੁਹਾਨੂੰ ਜਾਇਜ਼ ਰੇਟ ਦੇ ਜਾਨਵਰ ਮਿਲਦੇ ਹੀ ਰਹਿੰਦੇ ਆ। ਤੇ ਦੋਸਤੋ ਆਜੋ ਡਿਟੇਲ ਦਿੰਦੇ ਹਾਂ। ਨੀਲਾ ਵਛੇਰਾ ਦੋਸਤੋ, ਨੀਲਾ ਚੰਬਾ ਜਿਹਨੂੰ ਕਹਿੰਦੇ, ਨੁਕਰੇ ਘੋੜੇ ਦਾ ਬੱਚਾ। ਤੇ ਕੰਨ ਕੰਡੀਸ਼ਨ ਤੁਸੀਂ ਦੇਖੋ ਕਿੰਨੀ ਜ਼ਿਆਦਾ ਚੰਗੀ, ਕੰਨ ਦੇ ਨਾਲ ਨਾਲ ਗਰਦਨ ਗੁਰਦਨ ਦੇਖੋ, ਹਿੱਕ ਦੇਖੋ, ਲੱਤ ਲੁੱਤ ਦੀ ਨਲੀ ਬਹੁਤ ਲੰਮੀ, ਜਿਵੇਂ ਪਰਮਾਤਮਾ ਨੂੰ ਹੀ ਹੁੰਦਾ, ਜਿਵੇਂ ਆਮ ਆਪਾਂ ਸੁਣਦੇ ਹਾਂ ਕਹਿੰਦੇ ਨੇ ਚੰਬਾ ਵਛੇਰਾ ਕੱਦ ਕੁੱਦ ਵੀ ਬਹੁਤ ਕਰ ਜਾਂਦਾ। ਤਾਂ ਦੋਸਤੋ ਕੱਦ ਕੁੱਦ ਦਾ ਹੁਣੇ ਚੰਗਾ ਕੱਢੀ ਪਿਆ, ਸੱਤ ਕੁ ਮਹੀਨੇ ਉਮਰ ਹੋਈ ਆ, ਮੂੰਹ ਸਾਰਾ ਚਿੱਟਾ, ਲੱਤਾਂ ਲੁੱਤਾਂ ਚਿੱਟੀਆਂ। ਜਿਵੇਂ ਕਈ ਭਰਾਵਾਂ ਨੇ ਸਵਾਰੀ ਵਾਸਤੇ ਪਾਲਣਾ ਹੋਵੇ ਤਾਂ ਉਹ ਵੀ ਇਹ ਵੀਡੀਓ ਪੂਰੀ ਦੇਖ ਲੈਣ ਜੀ, ਜਾਂ ਕਿਸੇ ਨੇ ਚੜਾਉਣਾ ਉਹ ਵੀ ਦੇਖ ਲੈਣ। ਬਾਲ ਭੌਰੀਆਂ ਜਮਾਂ ਸਾਫ਼, ਅੰਗਾਂ ਪੈਰਾਂ ਸਾਫ਼, ਲੈਂਥ ਲੁੰਥ ਦੇਖੋ ਕਿੱਡੀ ਆ, ਹਿੱਕ ਬਾਡੀ ਦਾ ਖੁੱਲਾ। ਮੰਨ ਲਓ ਹੁਣ ਸਿਆਲਾਂ ਦਾ ਟਾਈਮ, ਹੁਣ ਤਾਂ ਤਿਆਰ ਹੋ ਜੂ ਤੇ ਹੁਣ ਸਾਂਭਿਆ ਹੋਇਆ ਤਾਂ ਚੰਗਾ ਘੋੜਾ ਬਣ ਜੂ। ਸਹੀ ਟਾਈਮ ਆ ਸਾਂਭਣ ਵਾਲਾ ਦੋਸਤੋ, ਸੰਭਾਲ ਸਕਦੇ ਆ। ਬਾਕੀ ਜਿਹੜੀ ਕੁਆਲਿਟੀ ਗਰਦਨ ਦੀ ਹੋਈ, ਕੰਨ ਕੰਡੀਸ਼ਨ ਦੀ ਹੋਈ, ਫੇਸ ਪ੍ਰੋਫਾਈਲ ਹੋਈ, ਸਾਰਾ ਤੁਸੀਂ ਆਪਦੇ ਅੱਖੀਂ ਦੇਖ ਲਓ। ਤਾਜ਼ੀ ਵੀਡੀਓ, ਕੋਈ ਆਈ ਨਹੀਂ ਦਸ ਦਿਨ ਪੁਰਾਣੀ, ਲੇਟੈਸਟ ਵੀਡੀਓ। ਲੰਬਾਈ ਲੰਬੂਈ ਚੈੱਕ ਕਰ ਲਓ ਕਿੱਡੀ, ਸੁੰਬ ਸੁੰਬ ਵੀ ਸੋਹਣਾ, ਬਾਕੀ ਬਾਲ ਭੌਰੀਆਂ ਦਾ ਜਮਾਂ ਸਾਫ਼। ਜਿਹਨੇ ਥੋੜੇ ਪੈਸੇ ਲਾਉਣੇ ਹੋਣ ਤਾਂ ਉਹ ਆ ਵਛੇਰਾ ਦੇਖ ਲਓ ਮਿੱਤਰੋ। ਨੰਬਰ ਆਪਾਂ ਸਕਰੀਨ ਤੇ ਦੇਤਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਕੋਈ ਡਿਟੇਲ ਬੱਚੇ ਦੀ ਰਹਿ ਗਈ ਹੋਵੇ ਤਾਂ ਫੋਨ ਲਾ ਲਿਓ ਜੀ। ਬੱਕਰੀ ਦੇ ਮੁੱਲ ਦਾ ਵਛੇਰਾ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।